ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ ਚੈਨਲ ਤੇ। ਤੇ ਅੱਜ ਆਪਾਂ ਲੈ ਕੇ ਆਏ ਹਾਂ ਪੰਜਾਬੀ ਟੱਪੇ ਭਾਗ ਪਹਿਲਾ ਹੈ, ਠੀਕ ਹੈ, ਪਾਰਟ 1 ਹੈ। ਤੇ ਹੁਣ ਆਪਾਂ ਸ਼ੁਰੂ ਕਰਦੇ ਹਾਂ ਪੰਜਾਬੀ ਟੱਪੇ। ਕਾਲੇ ਖੰਭ ਨੇ ਕਾਵਾਂ ਦੇ, ਕਾਲੇ ਖੰਭ ਨੇ ਕਾਵਾਂ ਦੇ, ਧੀਆਂ ਪਰਦੇਸ ਗਈਆਂ ਧੰਨ ਜਿਗਰੇ ਮਾਵਾਂ ਦੇ। ਧੀਆਂ ਪਰਦੇਸ ਗਈਆਂ ਧੰਨ ਜਿਗਰੇ ਮਾਵਾਂ ਦੇ। ਸੋਟੀ ਦੇ ਬੰਦ ਕਾਲੇ, ਸੋਟੀ ਦੇ ਬੰਦ ਕਾਲੇ, ਆਖੀਂ ਮੇਰੇ ਮਾਹੀਏ ਨੂੰ ਲੱਗੀ ਯਾਰੀ ਦੀ ਲੱਜ ਪਾਲੇ। ਆਖੀਂ ਮੇਰੇ ਮਾਹੀਏ ਨੂੰ ਲੱਗੀ ਯਾਰੀ ਦੀ ਲੱਜ ਪਾਲੇ। ਪੈਸੇ ਦੀ ਚਾਹ ਪੀਤੀ, ਪੈਸੇ ਦੀ ਚਾਹ ਪੀਤੀ, ਲੱਖਾਂ ਦੀ ਜਿੰਦੜੀ ਮੈਂ ਤੇਰੇ ਪਿਆਰ 'ਚ ਤਬਾਹ ਕੀਤੀ। ਲੱਖਾਂ ਦੀ ਜਿੰਦੜੀ ਮੈਂ ਤੇਰੇ ਪਿਆਰ 'ਚ ਤਬਾਹ ਕੀਤੀ। ਚਿੜੀਆਂ ਵੇ ਬਾਹਰ ਦੀਆਂ, ਚਿੜੀਆਂ ਵੇ ਬਾਹਰ ਦੀਆਂ, ਰੱਜ ਕੇ ਨਾ ਦੇਖੀਆਂ ਵੇ ਅੱਖਾਂ ਸਾਵਲ ਯਾਰ ਦੀਆਂ। ਰੱਜ ਕੇ ਨਾ ਦੇਖੀਆਂ ਵੇ ਅੱਖਾਂ ਸਾਵਲ ਯਾਰ ਦੀਆਂ। ਇਹ ਕੀ ਖੇਡ ਹੈ ਨਸੀਬਾਂ ਦੀ, ਇਹ ਕੀ ਖੇਡ ਹੈ ਨਸੀਬਾਂ ਦੀ, ਧੱਕਾ ਵਿਚਕਾਰ ਦੇ ਗਿਓ ਕੁੜੀ ਤੱਕ ਕੇ ਗਰੀਬਾਂ ਦੀ। ਧੱਕਾ ਵਿਚਕਾਰ ਦੇ ਗਿਓ ਕੁੜੀ ਤੱਕ ਕੇ ਗਰੀਬਾਂ ਦੀ। ਪਾਣੀ ਦੇ ਜਾ ਤਿਹਾਇਆਂ ਨੂੰ, ਪਾਣੀ ਦੇ ਜਾ ਤਿਹਾਇਆਂ ਨੂੰ, ਭੌਰਾਂ ਵਾਂਗ ਉੱਡ ਤੂੰ ਗਿਓ ਤੱਕ ਫੁੱਲ ਕੁਮਲਾਇਆਂ ਨੂੰ। ਭੌਰਾਂ ਵਾਂਗ ਉੱਡ ਤੂੰ ਗਿਓ ਤੱਕ ਫੁੱਲ ਕੁਮਲਾਇਆਂ ਨੂੰ। ਕਟੋਰਾ ਕਾਂਸੀ ਦਾ, ਕਟੋਰਾ ਕਾਂਸੀ ਦਾ, ਤੇਰਾ ਵੇ ਜੁਦਾਈ ਸਜਣਾ ਜਿਵੇਂ ਝੂਟਾ ਏ ਫਾਂਸੀ ਦਾ। ਤੇਰੀ ਵੇ ਜੁਦਾਈ ਸਜਣਾ ਜਿਵੇਂ ਝੂਟਾ ਏ ਫਾਂਸੀ ਦਾ।
ਦੋ ਕੱਪੜੇ ਸਿਲੇ ਹੋਏ ਨੇ, ਦੋ ਕੱਪੜੇ ਸਿਲੇ ਹੋਏ ਨੇ, ਬਾਹਰੋਂ ਭਾਵੇਂ ਰੁੱਸੇ ਹੋਏ ਹਾਂ, ਵਿੱਚੋਂ ਦਿਲ ਤਾਂ ਮਿਲੇ ਹੋਏ ਆ। ਬਾਹਰੋਂ ਭਾਵੇਂ ਰੁੱਸੇ ਹੋਏ ਹਾਂ, ਵਿੱਚੋਂ ਦਿਲ ਤਾਂ ਮਿਲੇ ਹੋਏ ਨੇ। ਮਹਿੰਗਾ ਹੋ ਗਿਆ ਸੋਨਾ ਵੇ, ਮਹਿੰਗਾ ਹੋ ਗਿਆ ਸੋਨਾ ਵੇ, ਇੱਕ ਪਲ ਕੀ ਹੱਸਿਆ ਪਿਆ ਉਮਰਾਂ ਦਾ ਰੋਣਾ ਵੇ। ਇੱਕ ਪਲ ਕੀ ਹੱਸਿਆ ਪਿਆ ਉਮਰਾਂ ਦਾ ਰੋਣਾ ਵੇ। ਬਹੁਤ ਸੋਹਣਾ ਟੱਪਾ ਹੈ, ਪਿਆਰਾ ਜਿਹਾ। ਖੂਹ ਤੇ ਆ ਮਾਹੀਆ, ਖੂਹੇ ਤੇ ਆ ਮਾਹੀਆ, ਨਾਲੇ ਕੋਈ ਗੱਲ ਕਰ ਜਾ, ਨਾਲੇ ਘੜਾ ਵੇ ਚੁਕਾ ਮਾਹੀਆ। ਨਾਲੇ ਕੋਈ ਗੱਲ ਕਰ ਜਾ, ਨਾਲੇ ਘੜਾ ਵੇ ਚੁਕਾ ਮਾਹੀਆ। ਸੜਕਾਂ ਤੇ ਰੁੜ੍ਹ ਵੱਟੇ, ਸੜਕਾਂ ਤੇ ਰੁੜ੍ਹ ਵੱਟੇ, ਜਿਨ੍ਹਾਂ ਯਾਰੀ ਨਹੀਂਓ ਲਾਈ, ਉਹਨਾਂ ਦੁਨੀਆ 'ਚ ਕੀ ਖੱਟਿਆ। ਜਿਨ੍ਹਾਂ ਯਾਰੀ ਨਹੀਂਓ ਲਾਈ, ਉਹਨਾਂ ਦੁਨੀਆ 'ਚ ਕੀ ਖੱਟਿਆ। ਪਈ ਰਾਤ ਨਾ ਹੱਲਾਂ ਵੇ, ਪਈ ਰਾਤ ਨਾ ਹੱਲਾਂ ਵੇ, ਵਿੱਚੋਂ ਤੇਰੀ ਸੁੱਖ ਮੰਗਦੀ ਕੱਢਾਂ ਉੱਤੋਂ ਉੱਤੋਂ ਗਾਲ੍ਹਾਂ ਵੇ। ਵਿੱਚੋਂ ਤੇਰੀ ਸੁੱਖ ਮੰਗਦੀ ਕੱਢਾਂ ਉੱਤੋਂ ਉੱਤੋਂ ਗਾਲ੍ਹਾਂ ਵੇ। ਤੇ ਕਮੈਂਟ ਕਰਕੇ ਦੱਸੋ ਤੁਹਾਨੂੰ ਟੱਪੇ ਕਿੱਦਾਂ ਲੱਗਾ ਆਪਣਾ ਭਾਗ ਪਹਿਲਾ। ਜੇ ਵਧੀਆ ਲੱਗਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਕਰ ਦਿਓ। ਤੇ ਅੱਗੇ ਆਪਾਂ ਇਹਦੇ ਸੈਕਿੰਡ ਪਾਰਟ ਲੈ ਕੇ ਮਿਲਾਂਗੇ। ਤੇ ਇਹਨਾਂ ਵਿੱਚੋਂ ਦੱਸੋ ਤੁਹਾਨੂੰ ਕਿਹੜਾ ਟੱਪਾ ਸਭ ਤੋਂ ਜ਼ਿਆਦਾ ਪਸੰਦ ਆਇਆ। ਤੇ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਧੰਨਵਾਦ।